ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੇਸਟਿੰਗ ਨਿਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਖਬਰ ਆ ਕਿ ਅੱਜ ਗੁਰਦੁਆਰਾ ਸਾਹਿਬ ਹੇਸਟਿੰਗ ਵਿਖੇ ਪ੍ਰੋਗਰਾਮ ਜੋ ਉਲੀਕਿਆ ਜਾ ਰਿਹਾ ਆ, ਖਾਲਸਾ ਸਾਜਨਾ ਦਿਵਸ ਨੂੰ ਸੰਬੰਧਿਤ ਮਹਾਨ ਨਗਰ ਕੀਰਤਨ ਇੱਥੇ ਹੋਣ ਜਾ ਰਿਹਾ ਆ ਤੇ ਉਹਦੇ ਸੰਬੰਧ ਵਿੱਚ ਸਾਰੀ ਪ੍ਰਬੰਧਕ ਕਮੇਟੀ, ਸਾਰੀਆਂ ਸੰਗਤਾਂ ਸਾਡੇ ਨਾਲ ਸ਼ਾਮਲ ਆ ਤੇ ਸਾਰੀਆਂ ਜਾਣਕਾਰੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਨਗਰ ਕੀਰਤਨ ਕਿੱਦਣ ਨੂੰ ਹੋਏਗਾ, ਕਿਹੜਾ ਰਸਤਾ ਹੋਏਗਾ ਤੇ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣੀਆਂ। ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਾਂਗਾ ਸਾਡੇ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ, ਉਹ ਨਗਰ ਕੀਰਤਨ ਦੀ ਸਾਰੀ ਭੂਮਿਕਾ ਬਾਰੇ ਦੱਸਣ ਕਿ ਕਿਸ ਤਰੀਕ ਹੋਏਗਾ, ਕੀ ਕੀ ਹੋਏਗਾ, ਥੋੜ੍ਹਾ ਜਿਹਾ ਜਾਣਕਾਰੀ ਦੇਣ ਭਾਈ ਗੁਰਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਨਮਰਤਾ ਸਹਿਤ ਬੇਨਤੀ ਹੈ ਕਿ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਹੇਸਟਿੰਗ ਦੀਆਂ ਸੰਗਤਾਂ ਦੇ ਵੱਲੋਂ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜੋ ਕਿ ਦਿਨ ਸ਼ਨੀਵਾਰ ਬਾਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਸਜਾਇਆ ਜਾਵੇਗਾ। ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਭਨਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ, ਗੁਰੂ ਕੀ ਬਾਣੀ ਦੇ ਨਾਲ ਜੁੜਨਾ, ਨਗਰ ਕੀਰਤਨ ਦੇ ਵਿੱਚ ਆਪ ਜੀ ਨੇ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ। ਅਤੇ ਮੈਂ ਬੇਨਤੀ ਕਰਾਂਗਾ ਗੁਰੂ ਘਰ ਦੇ ਮਹਾਨ ਸੇਵਾਦਾਰ, ਮੁੱਖ ਸੇਵਾਦਾਰ ਭਾਈ ਜਰਨੈਲ ਸਿੰਘ ਜੀ ਨੂੰ, ਉਹ ਜੋ ਸਾਰਾ ਰੂਟ ਹੈ, ਮੈਪ ਹੈ, ਉਹ ਆਪ ਸਭ ਨੂੰ ਦੱਸਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਜਿਹੜੇ ਕਾਫੀ ਸਮੇਂ ਤੋਂ ਇਹ ਸੇਵਾ ਕਰਦੇ ਆ ਰਹੇ ਆ, ਜੋ ਵੀ ਹੇਸਟਿੰਗ ਵਿਖੇ ਜੋ ਵੀ ਪ੍ਰੋਗਰਾਮ ਹੁੰਦੇ ਆ ਉਹਨਾਂ ਵਿੱਚ ਉਹਨਾਂ ਦੀ ਸ਼ਮੂਲੀਅਤ ਅੱਖ ਦੇਖੀ ਜਾਂਦੀ ਆ, ਤੇ ਹੁਣ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਨਗਰ ਕੀਰਤਨ ਆਰੰਭ ਕਿੱਥੋਂ ਹੋਏਗਾ, ਉਹਦਾ ਰੂਟ ਕੀ ਹੋਏਗਾ, ਇਸ ਬਾਰੇ ਜਾਣਕਾਰੀ ਦੇਣਗੇ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ ਹਜ਼ਾਰਾ।
ਸਭ ਤੋਂ ਪਹਿਲਾਂ ਰੇਡੀਓ ਸਪਾਈਸ ਦੇ ਸਾਰੇ ਲਿਸਨਰਾਂ ਨੂੰ ਹੇਸਟਿੰਗ ਦੀ ਸਮੂਹ ਸਿੱਖ ਸੰਗਤ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਬਹੁਤ ਵਡਭਾਗੇ ਹੋ ਜੋ ਕਿ ਹੇਸਟਿੰਗ ਦੀ ਸਮੂਹ ਸਿੱਖ ਸੰਗਤ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਬਾਰਾਂ ਅਪ੍ਰੈਲ ਦਿਨ ਸ਼ਨੀਵਾਰ ਨੂੰ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਸਾਹਿਬਾਨ ਕਰਨਗੇ। ਇਹ ਨਗਰ ਕੀਰਤਨ ਗੁਰਦੁਆਰਾ ਸਾਹਿਬ ਹੇਸਟਿੰਗ ਤੋਂ ਸਵੇਰੇ ਸਾਢੇ ਗਿਆਰਾਂ ਵਜੇ ਆਰੰਭ ਹੋਣਗੇ। ਚਾਰ ਸੌ ਦੋ ਈਸਟਬੋਰਨ ਸਟਰੀਟ ਤੋਂ ਆਰੰਭ ਹੋ ਕੇ ਇਹ ਕੀਰਤਨ ਨਗਰ ਕੀਰਤਨ ਹੇਸਟਿੰਗ ਸਟਰੀਟ ਤੋਂ ਹੁੰਦਾ ਹੋਇਆ ਹੀਰਾਟੋਂਗਾ street, Russell Street, Queen Street East, ਉਸ ਤੋਂ ਬਾਅਦ ਮਾਰਕੀਟ ਸਟਰੀਟ ਨਾਰਥ ਤੇ ਈਸਟਬੋਰਨ ਸਟਰੀਟ ਤੋਂ ਹੁੰਦਾ ਹੋਇਆ ਵਾਪਸੀ ਗੁਰਦੁਆਰਾ ਸਾਹਿਬ ਵਿਖੇ ਵਾਪਸੀ ਆਉਣਗੇ। ਉਸ ਤੋਂ ਵਿੱਚ ਤੁਹਾਡੀ ਸਮੂਹ ਸਿੱਖ ਸੰਗਤਾਂ ਦੇ ਚਰਨਾਂ 'ਚ ਦੋਹੇ ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਨੇ ਇਸ ਵਿੱਚ ਹਿੱਸਾ ਲੈਣ ਦੀ ਕਿਰਪਾਲਤਾ ਕਰਨੀ। ਨਾਲ ਇਹ ਬੇਨਤੀ ਹੈ ਕਿ ਉਸ ਦਿਨ ਸਾਰੇ ਹੀ ਮਾਈਆਂ ਭਾਈਆਂ ਨੇ ਕੇਸਰੀ ਰੰਗ ਦੇ ਦੁਪੱਟੇ ਅਤੇ ਕੇਸਰੀ ਰੰਗ ਦੀਆਂ ਦਸਤਾਰਾਂ ਸਜਾ ਕੇ ਆਉਣਾ, ਤਾਂ ਕਿ ਅਸੀਂ ਇਹਨਾਂ ਨੂੰ ਦੱਸ ਸਕੀਏ ਕਿ ਅਸੀਂ ਸਿੱਖ ਕੌਮ ਕੀ ਹੈ ਵਿੱਚ, ਤੇ ਸਾਰਾ ਉਸ ਦੇ ਨਾਲ ਇਹ ਵੀ ਬੇਨਤੀ ਹੈ ਕਿ ਸਾਡੇ ਕੋਲ ਸਭ ਤੋਂ ਪਹਿਲਾਂ ਇਸ ਸਾਲ ਨਗਰ ਕੀਰਤਨ ਦੇ ਫਰੰਟ ਵਿੱਚ ਸਾਡੇ ਕੋਲ ਪੁਲਿਸ ਦੀਆਂ ਗੱਡੀ ਹੋਊਗੀ, ਉਸ ਦੇ ਪਿੱਛੇ ਬੈਂਡ ਹੋਊਗਾ ਜੋ ਕਿ ਗੋਰਿਆਂ ਦਾ ਬੈਂਡ ਆ। ਉਸ ਦੇ ਪਿੱਛੇ ਨਿਸ਼ਾਨਚੀ ਸਾਹਿਬਾਨ ਅਤੇ ਪੰਜ ਪਿਆਰੇ ਸਾਹਿਬਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੋਣਗੇ। ਉਸ ਦੇ ਪਿੱਛੇ ਸੰਗਤਾਂ, ਜੋ ਵੀ ਗੱਤਕਾ ਹੈ ਉਹਦਾ ਰੋਡ ਮੈਪ ਸਾਰਾ ਆਪ ਜੀ ਨੂੰ ਭਾਈ ਸਾਹਿਬ ਦਿਖਾ ਦੇਣਗੇ, ਉਸ ਤਰ੍ਹਾਂ ਹੋਊਗਾ। ਇੱਕ ਬੇਨਤੀ ਸਾਡੀ ਸੰਗਤਾਂ ਦੇ ਚਰਨਾਂ 'ਚ ਦੋਹੇ ਹੱਥ ਜੋੜ ਕੇ ਇਹ ਆ ਕਿ ਇਹ ਜੋ ਨਗਰ ਕੀਰਤਨ ਹੈ, ਇਸ ਵਿੱਚ ਭਾਗ ਲੈਣ ਵੇਲੇ ਅਸੀਂ ਕੁਝ ਚੀਜ਼ਾਂ ਦਾ ਖਿਆਲ ਰੱਖਣਾ ਹੈ। ਪਹਿਲੀ ਚੀਜ਼ ਇਹ ਹੈ ਕਿ ਸਾਨੂੰ ਜਿਹੜਾ ਰੋਡ ਹੈ ਉਹ ਇੱਕ ਪਾਸੇ ਬੰਦ ਕੀਤਾ ਹੋਇਆ ਹੈ, ਦੋਵੇਂ ਪਾਸੇ ਨਹੀਂ ਹੈ। ਹਰੇਕ ਨੇ ਉਸ ਨਗਰ ਕੀਰਤਨ ਦੇ ਵਿੱਚ ਜਿੱਥੋਂ ਦੀ ਗੁਰੂ ਮਹਾਰਾਜ ਦੇ ਸਰੂਪ ਪਰਿਕਰਮਾ ਕਰ ਰਹੇ ਹਨ, ਉਹਦੇ ਪਿੱਛੇ ਲਾਈਨ ਦੇ ਵਿੱਚ ਹੀ ਜਾਣਾ ਹੈ। ਫੁੱਟਪਾਥ ਦੇ ਉੱਤੇ ਜਾਣ ਦੀ ਨਹੀਂ ਕਿਰਪਾਲਤਾ ਕਰਨੀ ਕਿਸੇ ਨੇ, ਕਿਉਂਕਿ ਸਾਰਿਆਂ ਨੇ ਉਸ ਪਲਾਨ ਦੇ ਵਿੱਚ ਹੀ ਰਹਿਣਾ ਜੋ ਪਲਾਨ ਸਾਨੂੰ ਸਿਟੀ ਕੌਂਸਲ ਨੇ ਦਿੱਤੀ ਹੋਈ ਹੈ ਜੀ। ਉਸ ਦੇ ਨਾਲ ਇੱਕ ਬੇਨਤੀ ਇਹ ਹੈ, ਕੀਰਤਨ ਦੀ ਸਮਾਪਤੀ ਤੋਂ ਬਾਅਦ ਗੁਰਦੁਆਰਾ ਦੇ ਸਾਹ ਬਾਹਰ ਇੱਥੇ ਆ ਕੇ ਗੱਤਕੇ ਦੇ ਜੌਹਰ ਦਿਖਾਏ ਜਾਊਗੇ। ਰਸਤੇ ਵਿੱਚ ਵੀ ਸੰਗਤਾਂ ਨੂੰ ਜੌਹਰ ਦਿਖਾਏ ਜਾਊਗੇ, ਪਰ ਮੇਨ ਪੰਡਾਲ ਆ ਕੇ ਮੁੜ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਹੋਊਗਾ ਜੀ। ਗਿਆਰਾਂ ਤਰੀਕ ਨੂੰ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ ਤੇਰਾਂ ਤਰੀਕ ਨੂੰ ਪਾਏ ਜਾਣਗੇ। ਤੇਰਾਂ ਤਰੀਕ ਨੂੰ ਸਾਡੇ ਕੋਲ ਵਿਸ਼ੇਸ਼ ਤੌਰ ਤੇ ਭਾਈ ਹਰਪ੍ਰੀਤ ਸਿੰਘ ਜੀ ਸਮਰਾ ਹੋਣਾਂ ਦਾ ਢਾਡੀ ਜਥਾ ਪਹੁੰਚ ਰਿਹਾ ਹੈ। ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਹੈ, ਇਹ ਬੇਨਤੀ ਨੂੰ ਜ਼ਰੂਰ ਨੋਟ ਕਰ ਲੈਣਾ ਜੀ। ਸ਼ੁੱਕਰਵਾਰ ਸਵੇਰੇ ਦਸ ਵਜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਜਿਨ੍ਹਾਂ ਦੇ ਭੋਗ ਐਤਵਾਰ ਤੇਰਾਂ ਤਰੀਕ ਨੂੰ ਤਕਰੀਬਨ ਸਾਢੇ ਦਸ ਵਜੇ ਭੋਗ ਪਾਏ ਜਾਣੇ। ਉਸ ਤੋਂ ਬਾਅਦ ਖੁੱਲ੍ਹਾ ਦੀਵਾਨ ਸਜੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।